Myself Sonia and And we are from team Rutba.
And myself Meenakshi.
ये हमारी फैशन एंड लाइफस्टाइल एग्जीबिशन है। ये हमारा 7th addition है। आज हमारा ये एडिशन लगा है होटल कृष्णा कॉन्टिनेंटल में। तो मैं बठिंडा के सभी लोगों से कहना चाहूँगी कि आप आइए इस एग्जीबिशन में। बहुत दूर दूर से हमारे पास वेंडर्स आए हैं। हमारे पास 80 से ज़्यादा स्टॉल्स हैं। बहुत अच्छी ज्वेलरी की कलेक्शन है यहाँ पे, विंटर कलेक्शन है, आपको सब कुछ मिलेगा, प्लांटर्स हैं, सब कुछ है यहाँ पे। तो अब मैं सबसे यही रिक्वेस्ट करूंगी, शाम के 7 बजे तक ये एग्जीबिशन है, तो बठिंडा के सभी लोग आइए और प्लीज रुतबा एंजॉय कीजिए। Thank you so much.
ਅੱਗੇ ਵੀ ਲੱਗ ਰਹੀ ਹੈ, ਅੱਗੇ ਵੀ?
ਅੱਗੇ ਲਗਾਵਾਂਗੇ ਜੀ, ਲੇਕਿਨ ਹਲੇ ਨਹੀਂ, ਹਲੇ ਥੋੜਾ ਪਹਿਲਾਂ, ਹਾਂਜੀ, ਜਲਦੀ ਡਿਸਕਲੋਜ਼ ਕਰ ਦਾਂਗੇ, ਲੇਕਿਨ ਹਲੇ ਨਹੀਂ, ਹਲੇ ਅੱਜ ਇਹ ਵਾਲਾ ਵਿੰਟਰ ਐਡਿਟ ਅਸੀਂ ਕੰਪਲੀਟ ਕਰੀਏ ਆਪਣਾ।
ਰੁਤਬਾ ਹੈ ਕੀ ਹੈ ਰੁਤਬਾ?
ਰੁਤਬਾ ਇਟਸੈਲਫ ਰੁਤਬਾ ਹੈ ਜੀ।
Rutba is a lifestyle exhibition.
ਹਾਂਜੀ, ਫੈਸ਼ਨ ਐਂਡ ਲਾਈਫਸਟਾਈਲ ਐਗਜ਼ੀਬਿਸ਼ਨ। ਹਾਂਜੀ, thank you.
ਬਿਲਕੁਲ ਜੀ, ਤੁਸੀਂ ਸੁਣਿਆ ਹੈ, ਅੱਜ ਇੱਥੇ ਇੱਕ ਐਗਜੀਬਿਸ਼ਨ ਲੱਗੀ ਹੈ ਰੁਤਬਾ ਦੇ ਨਾਮ ਤੇ, ਜਿਸ ਦੇ ਵਿੱਚ ਬਹੁਤ ਸਾਰਾ ਸਮਾਨ ਹੈ ਜਿਹੜਾ ਇਸ ਤਰ੍ਹਾਂ ਦਾ ਬਾਹਰੋਂ ਬਹੁਤ ਜ਼ਿਆਦਾ ਵੈਂਡਰ ਆਏ ਹੋਏ ਨੇ, ਜੋ ਇਸ ਦੇ ਵਿੱਚ ਦੂਰੋਂ ਦੂਰੋਂ ਤੋਂ ਸਮਾਨ ਇੱਥੇ, ਜਿੱਥੇ ਲੋਕ ਇਹ ਆਪਣਾ ਵੇਚਣ ਆਉਣਗੇ, ਉੱਥੇ ਲੋਕ ਖਰੀਦਣ ਵਾਲੇ ਵੀ ਬੜੀ ਦੂਰ ਦੂਰ ਤੋਂ ਆ ਰਹੇ ਨੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕ੍ਰਿਸ਼ਨਾ ਕੰਟੀਨੈਂਟਲ ਤੋਂ ਇਹ ਲਾਈਵ ਤਸਵੀਰਾਂ, ਜਿੱਥੇ ਰੁਤਬਾ ਦੀ ਇੱਕ ਐਗਜੀਬਿਸ਼ਨ ਲੱਗੀ ਹੋਈ ਹੈ। ਇੱਕ ਵਾਰੀ ਤੁਹਾਨੂੰ ਅਸੀਂ ਨੇੜੇ ਤੋਂ ਵੀ ਇਹ ਸਾਰਾ ਕੁਝ ਦਿਖਾਵਾਂਗੇ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਜੀ ਸਰ, ਕੀ ਕਹਿਣਾ ਚਾਹੋਗੇ? ਰੁਤਬਾ ਚ ਆਏ ਹੋ, ਕਿੱਥੋਂ ਆਏ ਹੋ, ਕਿਹੜੀ ਜਗ੍ਹਾ ਤੋਂ ਆਏ ਹੋ?
हेलो बठिंडा, मैं लुधियाना से आई हूँ और मेरी स्टॉल का नाम है नन्हे बाग। मेरे पास सब indoor miniature gardens, garden decor items और प्लांटर्स हैं and hope for the best कि एक अच्छा रिस्पॉन्स आए और बठिंडा के लोगों को हमारा प्रोडक्ट्स पसंद आए, हम दोबारा फिर आए।
ਰੁਤਬਾ ਚ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ ਹੈ?
हाँ जी।
ਰੁਤਬਾ ਚ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ ਹੈ?
बहुत अच्छा लग रहा है जी, बहुत अच्छा। मैंने विजिट किया है, स्टॉल पहली बार लगाई है, बहुत अच्छा लग रहा है।
ਬਿਲਕੁਲ ਜੀ, ਤੁਸੀਂ ਸੁਣਿਓ, ਇਹ ਲੁਧਿਆਣਾ ਤੋਂ ਵੈਂਡਰ ਆਏ ਹੋਏ ਨੇ। ਕਾਫੀ ਸੋਹਣੀਆਂ ਆਈਟਮਾਂ ਇਹਨਾਂ ਦੇ ਕੋਲ ਇੱਥੇ ਵੇਚਣ ਦੇ ਲਈ ਬਠਿੰਡਾ ਦੇ ਅੰਦਰ ਆਈਆਂ ਹੋਈਆਂ ਐਗਜੀਬਿਸ਼ਨ ਦੇ ਵਿੱਚ। ਤੇ ਅਸੀਂ ਤੁਹਾਨੂੰ ਅੰਦਰ ਦੀ ਵੀ ਸਾਰੀਆਂ ਤਸਵੀਰਾਂ ਦਿਖਾਵਾਂਗੇ। ਜੇ ਆਪਾਂ ਗੱਲ ਕਰੀਏ ਇਹ ਤਾਂ ਇੱਥੇ ਕੱਪੜਿਆਂ ਦੀ ਜਿਹੜੀ ਸਟਾਲਾਂ ਵੱਡੀਆਂ ਵੱਡੀਆਂ ਲੱਗੀਆਂ ਹੋਈਆਂ ਨੇ ਐਗਜੀਬਿਸ਼ਨ ਦੇ ਵਿੱਚ। ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ Khabar Punjab Di. ਅਗਰ ਤੁਸੀਂ ਮੇਰਾ ਪੇਜ ਫਾਲੋ ਨਹੀਂ ਕੀਤਾ ਤਾਂ ਪੇਜ ਨੂੰ ਫਾਲੋ ਕਰੋ ਜ਼ਰੂਰ, Khabar Punjab Di page ਨੂੰ ਫਾਲੋ ਕਰੋ, ਤਾਂ ਜੋ ਤੁਹਾਨੂੰ ਇਸ ਤਰ੍ਹਾਂ ਦੀ ਅਸੀਂ ਖਬਰਾਂ ਹੋਰ ਦਿਖਾਉਂਦੇ ਰਹੀਏ। ਐਗਜੀਬਿਸ਼ਨ ਦੇ ਵਿੱਚ ਅਸੀਂ ਤੁਹਾਨੂੰ ਇੱਕ ਵਾਰੀ ਫਿਰ ਇੱਧਰ ਇਸ ਸਾਈਡ ਤੋਂ ਦਿਖਾ ਰਹੇ ਹਾਂ। ਇਸ ਦੇ ਵਿੱਚ ਦੂਰ ਦੂਰ ਤੋਂ ਵੈਂਡਰ ਇੱਥੇ ਆਏ ਹੋਏ ਨੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਇੱਥੇ ਆਪਣਾ ਕਰਵਾਈ ਜਾਵੇ।
ਬਠਿੰਡਾ ਦੇ ਕ੍ਰਿਸ਼ਨਾ ਕੰਟੀਨੈਂਟਲ ਦੇ ਇਸ ਨੂੰ ਦਿਖਾ ਰਹੇ ਤਸਵੀਰਾਂ, ਜਿਸ ਦੇ ਵਿੱਚ ਐਗਜੀਬਿਸ਼ਨ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ ਤੇ ਇੱਥੇ ਰੁਤਬਾ ਦੀ ਇੱਕ ਐਗਜੀਬਿਸ਼ਨ ਰੁਤਬਾ ਵੱਲੋਂ ਲਗਾਈ ਹੋਈ ਹੈ, ਇਸ ਦੇ ਵਿੱਚ ਦੂਰ ਦੂਰ ਤੋਂ ਵੈਂਡਰ ਇੱਥੇ ਆਏ ਹੋਏ ਨੇ। ਉੱਥੇ ਕੀ ਕੀ ਸਮਾਨ ਮਿਲਦਾ ਸੀ, ਉਹ ਵੀ ਦਿਖਾਵਾਂਗੇ। ਜੀ ਭਾਜੀ, ਕਿੱਥੋਂ ਆਏ ਹੋ?
ਪਟਿਆਲੇ ਤੋਂ ਆਏ ਜੀ।
ਕੀ ਕਹਿਣਾ ਚਾਹੁੰਦੇ ਹੋ, ਇੱਥੇ ਆਏ ਹੋ ਬਠਿੰਡਾ ਦੇ ਵਿੱਚ, ਕਿਸ ਤਰ੍ਹਾਂ ਰਿਸਪਾਂਸ ਮਿਲਿਆ?
ਵਧੀਆ ਰਿਸਪੌਂਸ ਹੈ ਜੀ।
ਕੀ ਕੁਝ ਲੈ ਕੇ ਆਏ ਹੋ ਤੁਸੀਂ?
ਸਰ, ਸਾਡੇ ਕੋਲ ਜੁਐਲਰੀ ਹੈ ਤੇ ਬ੍ਰਾਂਡਡ ਪਰਸ ਹੈ ਸਾਡੇ ਕੋਲ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਦੇ ਵਿੱਚ ਸਾਰਾ ਕੁਝ ਅਸੀਂ ਦਿਖਾ ਰਹੇ ਹਾਂ। ਨਮਸਕਾਰ ਜੀ। ਹਾਂਜੀ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਮਲੋਟ ਤੋਂ ਆਇਆ ਸਰ, ਸਾਡੇ ਓਨਰ ਸਾਹਿਬ ਆ ਸਾਰਾ।
ਹਾਂਜੀ ਜੀ, ਕੀ ਕਹਿਣਾ ਚਾਹੁੰਦੇ ਹੋ, ਜੁੱਤੀਆਂ ਲੈ ਕੇ ਆਏ ਹੋ, ਕਿਸ ਤਰ੍ਹਾਂ ਦਾ ਕੀ ਕੁਛ ਹੈ?
ਹਾਂਜੀ, ਜੁੱਤੀ ਆਪਣੀ ਪੰਜਾਬ ਦੀ ਸ਼ਾਨ ਹੈ ਜੀ ਤੇ ਆਪਾਂ ਮੋਤੀ ਧਾਗੇ ਦੇ ਨਾਂ ਤੇ ਬ੍ਰਾਂਡ ਸਟਾਰਟ ਕੀਤਾ ਹੈ, ਜਿਹੜੇ ਕੀ ਕਹਿੰਦੇ ਆਪਾਂ ਪ੍ਰੀਮੀਅਮ ਕੁਆਲਿਟੀ ਜੁੱਤੀਆਂ ਦੇ ਰਹੇ ਹਾਂ ਸਾਰਿਆਂ ਨੂੰ, ਠੀਕ ਹੈ, ਬੜੇ ਹੀ ਵਾਜਿਬ ਰੇਟਾਂ 'ਚ। ਤੇ ਆਪਾਂ ਸਾਰਿਆਂ ਨੂੰ ਕਹਿੰਦੇ ਹਾਂ ਜਰੂਰ ਵਿਜ਼ਿਟ ਕਰੋ। ਸਾਡੀ ਵੈਬਸਾਈਟ ਹੈ www.motidhage.com ਤੇ ਜਿਹੜੀ ਵੀ ਮਲੋਟ 'ਚ ਜਦੋਂ ਵੀ ਤੁਸੀਂ ਆਉਂਦੇ ਹੋ, ਤੁਸੀਂ ਆਨਲਾਈਨ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜਰੂਰ ਕਰੋ ਤੇ ਤੁਸੀਂ ਵੇਖੋਗੇ ਤੁਹਾਨੂੰ ਸਭ ਤੋਂ ਸਸਤੀ ਤੇ ਪ੍ਰੀਮੀਅਮ ਕੁਆਲਿਟੀ ਦੀ ਜੁੱਤੀ, ਜਿਹੜੀ ਤੁਹਾਨੂੰ ਬਾਜ਼ਾਰੋਂ 5-6 ਹਜ਼ਾਰ ਦੀ ਮਿਲਦੀ ਹੈ, ਉਹ ਸਾਨੂੰ ਤੁਹਾਡੇ ਬਜਟ 'ਚ 1000 ਦੇ ਅੰਡਰ ਅੰਡਰ ਮਿਲ ਜੂ।
ਬਠਿੰਡਾ ਚ ਆਏ ਹੋ, ਬਠਿੰਡਾ ਚ ਕਿਸ ਤਰ੍ਹਾਂ?
ਬਠਿੰਡਾ ਦਾ ਸ਼ਾਨ ਹੈ ਜੀ ਜੁੱਤੀਆਂ ਦੀ। ਬਠਿੰਡਾ ਤੁਸੀਂ ਵੇਖੋਗੇ ਅੱਧੇ ਤੋਂ ਜ਼ਿਆਦਾ ਲੋਕਾਂ ਨੇ ਆਪਣੀ ਜੁੱਤੀਆਂ ਪਾਈਆਂ ਹੋਈਆਂ ਤੇ ਬਸ ਲੋਕਾਂ ਦਾ ਰਿਸਪੌਂਸ ਇੱਥੇ ਬਹੁਤ ਵਧੀਆ ਹੈ। ਲੋਕਾਂ ਨੂੰ ਆਪਣੇ ਡਿਜ਼ਾਈਨ ਜਿਹੜੇ ਅਸੀਂ ਆਪ ਕਰਦੇ ਹੈਗੇ ਆ, ਉਹ ਸਾਰੇ ਪਸੰਦ ਆ ਰਹੇ ਆ। ਸਾਡੇ ਆਪ ਦੇ ਡਿਜ਼ਾਈਨ ਹੈਗੇ ਆ, ਸਾਡੀ ਆਪ ਦੀ ਮੈਨੂਫੈਕਚਰਿੰਗ ਹੈਗੀ ਹੈ ਤੇ ਇਸ ਕਰਕੇ ਅਸੀਂ ਲੋਕਾਂ ਨੂੰ ਬੜੇ ਹੀ ਵਧੀਆ ਰੇਟਾਂ ਤੇ ਜੁੱਤੀ ਦੇ ਰਹੇ ਹਾਂ ਤੇ ਬੜੀ ਹੀ ਪ੍ਰੀਮੀਅਮ ਕੁਆਲਿਟੀ ਦੇ ਰਹੇ ਹਾਂ ਕਿ ਸਾਰੀ ਲੈਦਰ ਕੁਆਲਿਟੀ ਹੈ। ਤੇ ਲੋਕਾਂ ਨੂੰ ਅਸੀਂ ਬਠਿੰਡਾ ਆਉਂਦੇ ਹੀ ਰਹਿੰਦੇ ਹਾਂ ਤੇ ਅੱਜ ਆ ਕੇ ਬਹੁਤ ਵਧੀਆ ਲੱਗ ਰਿਹਾ, ਮਾਹੌਲ ਇੱਥੇ ਬਹੁਤ ਵਧੀਆ, ਕਸਟਮਰ।
ਰੁਤਬਾ ਬਾਰੇ ਕੀ ਕਹਿਣਾ ਚਾਹੋਗੇ? ਰੁਤਬਾ
ਰੁਤਬਾ ਨਾਲ ਸਾਡਾ ਐਕਸਪੀਰੀਅੰਸ ਪਿਛਲੇ 2 ਸਾਲਾਂ ਨਾਲ ਬਹੁਤ ਵਧੀਆ ਚੱਲ ਰਿਹਾ ਤੇ ਰੁਤਬਾ ਨਾਲ ਲਾਈਕ ਕਸਟਮਰ ਵੀ ਬਹੁਤ ਖੁਸ਼ ਹੋ ਕੇ ਜਾ ਰਹੇ ਆ ਇਹਨਾਂ ਤੋਂ। ਲਾਈਕ ਹਰ ਅਲੱਗ ਤਰ੍ਹਾਂ ਦੀ ਵੈਰਾਈਟੀ ਹੈ, ਤੁਸੀਂ ਵੇਖੋਗੇ, ਜ਼ਰੂਰੀ ਨਹੀਂ ਸਾਡੀ ਸਟਾਲ, ਸਾਰੀਆਂ ਹੀ ਸਟਾਲਾਂ ਇੱਕ ਤੋਂ ਇੱਕ ਹੈ। ਸੋ ਤੁਸੀਂ ਜ਼ਰੂਰ ਵਿਜ਼ਿਟ ਕਰੋ। Thank you so much.
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਇਹ ਜੁੱਤੀਆਂ ਨੇ, ਪੰਜਾਬੀ ਜੁੱਤੀਆਂ, ਜੋ ਅੱਜ ਸਪੈਸ਼ਲ ਤੌਰ ਤੇ ਰੁਤਬਾ ਦੇ ਵਿੱਚ ਆਈਆਂ ਹੋਈਆਂ ਨੇ। ਅਸੀਂ ਤੁਹਾਨੂੰ ਅੱਗੇ ਵੀ ਹੋਰ ਦਿਖਾਉਣੇ ਰੁਤਬਾ ਦੀਆਂ ਲਾਈਵ ਤਸਵੀਰਾਂ। ਐਗਜੀਬਿਸ਼ਨ ਲੱਗੀ ਹੈ ਕ੍ਰਿਸ਼ਨਾ ਕੰਟੀਨੈਂਟਲ ਦੇ ਅੰਦਰ, ਰੁਤਬਾ ਦੀ ਇੱਕ ਐਗਜੀਬਿਸ਼ਨ ਹੈ ਜਿਸ ਦੇ ਵਿੱਚ ਦੂਰ ਦੂਰ ਤੋਂ ਵੈਂਡਰ ਆਏ ਹੋਏ ਨੇ। ਅਸੀਂ ਤੁਹਾਨੂੰ ਇੱਕ ਵਾਰੀ ਲਾਈਵ ਤਸਵੀਰਾਂ ਇੱਕ ਵਾਰੀ ਸਾਰੀ ਦਿਖਾ ਦਈਏ ਬਠਿੰਡਾ ਦੀਆਂ, ਕ੍ਰਿਸ਼ਨਾ ਕੰਟੀਨੈਂਟਲ ਦੀਆਂ। ਜੇ ਆਪਾਂ ਗੱਲ ਕਰੀਏ ਤਾਂ ਇੱਥੇ ਕੁਝ ਖਾਣ ਪੀਣ ਦੀਆਂ ਚੀਜ਼ਾਂ ਵੀ ਆਈਆਂ ਹੋਈਆਂ ਨੇ, ਅਸੀਂ ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ ਵੀਰ ਜੀ, ਕੀ ਲੈ ਕੇ ਆਏ ਹੋ ਅੱਜ ਬਠਿੰਡਾ ਦੇ ਅੰਦਰ?
ਪਿਕਲਸ ਜੀ, ਹੋਮਮੇਡ ਪਿਕਲਸ ਨੇ।
ਕਿਸ ਤਰ੍ਹਾਂ ਲੱਗਦਾ, ਬਠਿੰਡਾ ਵਾਸੀ ਫਿਰ ਖਰੀਦ ਰਹੇ ਨੇ?
ਹਾਂਜੀ, ਅੱਗੇ ਵੀ ਅਸੀਂ ਆਏ ਹਾਂ, ਅੱਛਾ ਰਿਸਪਾਂਸ ਮਿਲਿਆ ਇੱਥੋਂ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕ੍ਰਿਸ਼ਨਾ ਕੰਟੀਨੈਂਟਲ ਦੀਆਂ ਲਾਈਵ ਤਸਵੀਰਾਂ। ਇਸ ਦੇ ਵਿੱਚ ਐਗਜੀਬਿਸ਼ਨ ਬਠਿੰਡਾ ਦੇ ਅੰਦਰ ਕ੍ਰਿਸ਼ਨਾ ਕੰਟੀਨੈਂਟਲ ਬਠਿੰਡਾ ਦੇ ਬੀਬੀ ਵਾਲਾ ਰੋਡ ਤੇ ਕ੍ਰਿਸ਼ਨਾ ਕੰਟੀਨੈਂਟਲ ਦੇ ਅੰਦਰ ਇੱਕ ਐਗਜੀਬਿਸ਼ਨ ਲੱਗੀ ਹੋਈ ਹੈ, ਜਿਸ ਦੇ ਵਿੱਚ ਦੂਰ ਦੂਰ ਤੋਂ ਵੈਂਡਰ ਆਏ ਹੋਏ ਨੇ। ਜਿੱਥੇ ਇੱਥੇ ਕੱਪੜੇ ਨੇ, ਉੱਥੇ ਔਰਤਾਂ ਦੇ ਲਈ ਜੁਐਲਰੀ ਹਰ ਇੱਕ ਵੱਖਰੇ ਵੱਖਰੇ ਢੰਗ ਦੀ, ਜੇ ਆਪਾਂ ਹੋਰ ਵੀ ਆਖੀਏ ਤਾਂ ਸਾਡੇ ਘਰਾਂ ਨੂੰ ਸਜਾਉਣ ਦੇ ਲਈ ਬਹੁਤ ਸਾਰਾ ਸਮਾਨ ਹੈ ਜਿਹੜਾ ਉਹ ਇੱਥੇ ਆਇਆ ਹੋਇਆ। ਅਸੀਂ ਕੁਝ ਇੱਥੇ ਆਪਣਾ ਵੈਂਡਰ ਨਾਲ ਗੱਲਬਾਤ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ। ਮੈਮ, ਕੀ ਕਹਿਣਾ ਚਾਹੁੰਦੇ ਹੋ, ਕੀ ਲੈ ਕੇ ਆਏ ਹੋ ਤੁਸੀਂ ਬਠਿੰਡਾ ਦੇ ਅੰਦਰ?
ਹੀਲਿੰਗ ਕ੍ਰਿਸਟਲਸ ਲੈ ਕੇ ਆਏ ਹਾਂ, ਜੋ ਬਠਿੰਡਾ 'ਚ ਬਹੁਤ ਲੋਕਾਂ ਨੂੰ ਹਾਲੇ ਇਸ ਚੀਜ਼ ਦੇ ਬਾਰੇ ਨਹੀਂ ਪਤਾ ਕਿ ਨੈਚੁਰਲ ਹੀਲਿੰਗ ਕ੍ਰਿਸਟਲਸ ਹੈ, ਜੋ ਤੁਹਾਡੀ ਐਨਰਜੀ ਨੂੰ ਸਟੇਬਲਾਈਜ਼ ਕਰਨ ਲਈ ਹੈ। ਚਾਹੇ ਤੁਸੀਂ ਮਨੀ ਅਟਰੈਕਟ ਕਰਨਾ ਚਾਹੋ, ਵੈਲਥ ਅਟਰੈਕਟ ਕਰਨਾ ਚਾਹੋ, ਨੈਗੇਟਿਵਿਟੀ ਰਿਮੂਵ ਕਰਨਾ ਚਾਹੋ, ਸੋ ਇਹ ਕ੍ਰਿਸਟਲਸ ਆਪਣੀ ਐਨਰਜੀ, ਸਟੇਬਲਾਈਜ਼ ਐਨਰਜੀ ਕੈਰੀ ਕਰਦੇ ਹੈ, ਤੁਹਾਡੀ ਅਨਸਟੇਬਲ ਐਨਰਜੀ ਨੂੰ ਸਟੇਬਲ ਕਰਦੇ ਹੈ।
ਕਿਹੜੀ ਜਗ੍ਹਾ ਤੋਂ ਆਏ?
ਬਠਿੰਡਾ ਤੋਂ ਹੀ, ਅਨਰਥ ਟ੍ਰੈਜਰਸ ਕੰਪਨੀ।
ਬਿਲਕੁਲ ਜੀ, ਤੁਸੀਂ ਦੇਖਿਆ ਕਿ ਤੁਹਾਡੀ ਐਨਰਜੀ ਨੂੰ ਜਿਹੜਾ ਹੈ, ਇਹ ਜਿਹੜੀ ਐਗਜੀਬਿਸ਼ਨ ਲੱਗੀ ਹੈ, ਇਸ ਅਗਰ ਤੁਸੀਂ ਲੈ ਕੇ ਜਾਂਦੇ ਹੋ ਇਸ ਤਰ੍ਹਾਂ ਦੇ ਪਲਾਂਟ, ਤੁਹਾਨੂੰ ਐਨਰਜੀ ਉਹਦੇ ਨਾਲ ਐਕਟਿਵ ਹੁੰਦੀ ਹੈ। ਕੱਪੜਿਆਂ ਦੇ ਕਾਫੀ ਸਾਰਾ ਸਟਾਲੀਆਂ ਲੱਗੀਆਂ ਨੇ ਬਠਿੰਡਾ ਦੇ ਅੰਦਰ, ਕ੍ਰਿਸ਼ਨਾ ਕੰਟੀਨੈਂਟਲ ਦੇ ਅੰਦਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ Khabar Punjab Di YouTube channel ਅਤੇ ਫੇਸਬੁੱਕ ਪੇਜ Khabar Punjab Di ਤੇ। ਅਗਰ ਤੁਸੀਂ ਸਾਡੇ ਫੇਸਬੁੱਕ ਪੇਜ Khabar Punjab Di ਨੂੰ ਫਾਲੋ ਨਹੀਂ ਕੀਤਾ ਤਾਂ ਜ਼ਰੂਰ ਫਾਲੋ ਕਰੋ ਅਤੇ ਲਾਈਕ ਸ਼ੇਅਰ ਜ਼ਰੂਰ ਕਰੋ ਅਤੇ ਨਾਲ ਨਾਲ Khabar Punjab Di ਸਾਡਾ YouTube channel ਹੈ, ਉਸ ਨੂੰ ਵੀ ਤੁਸੀਂ ਲਾਈਕ ਅਤੇ ਸ਼ੇਅਰ ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਨੂੰ ਹਰ ਇੱਕ ਤਰ੍ਹਾਂ ਇਸ ਤਰ੍ਹਾਂ ਦੇ ਇਵੈਂਟ ਤੁਹਾਡੇ ਤੱਕ ਅਸੀਂ ਲੈ ਕੇ ਆਉਂਦੇ ਰਹੀਏ। ਕੋਸ਼ਿਸ਼ ਕਰਾਂਗੇ ਕਿ ਹਰ ਇੱਕ ਇਵੈਂਟ ਤੁਹਾਡੇ ਤੱਕ ਪਹੁੰਚਦਾ ਰਹੇ। ਬਠਿੰਡਾ ਦੀ ਇੱਕ ਤੁਹਾਨੂੰ ਅਸੀਂ ਐਗਜੀਬਿਸ਼ਨ ਦਿਖਾ ਰਹੇ ਹਾਂ, ਬਠਿੰਡਾ ਦੇ ਅੰਦਰ ਲੱਗੀ ਐਗਜੀਬਿਸ਼ਨ ਇਹ, ਜਿਸ ਦੇ ਵਿੱਚ ਬਹੁਤ ਸਾਰਾ ਸਮਾਨ ਬਠਿੰਡਾ ਦੇ ਅੰਦਰ ਇਸ ਤਰ੍ਹਾਂ ਪਹੁੰਚਿਆ ਹੋਇਆ ਜੋ ਤੁਸੀਂ ਸ਼ਾਇਦ ਨਾ ਦੇਖਿਆ ਹੋਵੇ। ਇਹ ਸਿਰਫ ਰੁਤਬਾ ਦੇ ਕਾਰਨ ਹੀ ਹੈ। ਰੁਤਬਾ ਇੱਕ ਲਾਈਫ ਸਟਾਈਲ ਹੈ। ਸਾਡਾ ਕੀ ਰੁਤਬਾ ਕੀ ਹੈ, ਇਹ ਤੁਸੀਂ ਦੇਖਦੇ ਹੋ। ਸਿੱਧੀਆਂ ਤਸਵੀਰਾਂ, ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ Khabar Punjab Di ਫੇਸਬੁੱਕ ਪੇਜ ਦੇ ਉੱਤੇ। ਇਹ ਸਾਰੇ ਸਮਾਨ ਦੀ ਐਗਜੀਬਿਸ਼ਨ ਜਿਹੜੀ ਬਠਿੰਡਾ ਦੇ ਅੰਦਰ ਲੱਗੀ ਹੋਈ ਹੈ। ਇੱਕ ਵਾਰੀ ਦੂਜੇ ਪਾਸੇ ਵੀ ਤੁਹਾਡੀ ਅਸੀਂ ਝਾਤੀ ਮਰਾਵਾਂਗੇ। ਕਾਫੀ ਵੱਡੀ ਐਗਜੀਬਿਸ਼ਨ ਬਠਿੰਡਾ ਦੇ ਅੰਦਰ ਲੱਗੀ ਹੋਈ ਹੈ, ਜਿਸ ਦੇ ਵਿੱਚ ਬਹੁਤ ਜ਼ਿਆਦਾ ਵੈਂਡਰ ਨੇ, ਦੂਰੋਂ ਦੂਰੋਂ ਆਏ ਹੋਏ ਨੇ, ਜੋ ਇੱਥੇ ਆਪਣਾ ਸਮਾਨ ਬਠਿੰਡਾ ਦੇ ਅੰਦਰ ਤੁਹਾਡੇ ਲਈ ਲੈ ਕੇ ਆਏ ਨੇ। ਹੋਰ ਵੀ ਤੁਹਾਡੇ ਨਾਲ ਕਿਸੇ ਨਾ ਕਿਸੇ ਵੈਂਡਰ ਦੀ ਗੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਸਾਰਾ ਸਮਾਨ ਹੈ ਜਿਹੜਾ ਬਠਿੰਡਾ ਦੇ ਅੰਦਰ ਲਾਈਵ ਤੁਸੀਂ ਦੇਖ ਰਹੇ ਹੋ।
ਕੱਪੜਿਆਂ ਦੇ ਬਹੁਤ ਜ਼ਿਆਦਾ ਸਟਾਲਾਂ ਬਠਿੰਡਾ ਦੇ ਅੰਦਰ ਆਈਆਂ ਤੇ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਦੇਖਣ ਦੇ ਲਈ, ਰੁਤਬਾ ਨੂੰ ਦੇਖਣ ਦੇ ਲਈ ਆਏ ਹੋਏ ਨੇ। ਸਿੱਧੀਆਂ ਲਾਈਵ ਤਸਵੀਰਾਂ Khabar Punjab Di ਫੇਸਬੁੱਕ ਪੇਜ। ਹਾਂਜੀ ਮੈਮ, ਕਿਹੜੀ ਜਗ੍ਹਾ ਤੋਂ ਆਏ ਹੋ?
ਲੋਕਲ।
ਕੀ ਕਹਿਣਾ ਚਾਹੁੰਦੇ ਹੋ, ਅੱਜ ਆਏ ਹੋ ਰੁਤਬਾ ਦੇ ਵਿੱਚ, ਇਹ ਤੁਹਾਡੀ ਆਪਣੀ ਪਹਿਲੀ ਵਾਰੀ ਹੈ ਕਿ ਇਸ ਤੋਂ ਪਹਿਲਾਂ ਵੀ?
ਨਾ, ਮੈਂ ਰੁਤਬਾ 'ਚ ਤਾਂ ਪਹਿਲੀ ਵਾਰ ਐਗਜੀਬਿਸ਼ਨ ਲਗਾ ਰਹੀ ਹਾਂ। ਅੱਛਾ ਰਿਸਪੌਂਸ ਆ ਰਿਹਾ ਹੈ, ਗੁੱਡ।
ਕਿਸ ਤਰ੍ਹਾਂ ਲੱਗ ਰਿਹਾ, ਲੋਕ ਆ ਰਹੇ ਨੇ?
ਹਾਂਜੀ, ਲੋਕ ਆ ਰਹੇ ਹੈ, ਵਧੀਆ ਰਿਸਪੌਂਸ ਹੈ ਲੋਕਾਂ ਦਾ ਔਰ ਕਲੈਕਸ਼ਨ ਅੱਛੀ ਲੱਗ ਰਹੀ ਹੈ ਉਹਨਾਂ ਨੂੰ।
ਕੀ ਲੈ ਕੇ ਆਏ ਹੋ ਤੁਸੀਂ ਲੋਕਾਂ ਦੇ ਲਈ?
ਮੇਰੇ ਕੋਲ ਫਿਊਜ਼ਨ ਵੀਅਰ ਹੈ, ਵੈਲਵਟ 'ਚ ਹੈ ਤੇ ਆਪਣਾ ਸਮਰ ਵੀਅਰ ਵੀ ਹੈ, ਪਾਰਟੀ ਵੀਅਰਸ ਹੈ, ਕੋਰਡ ਸੈਟਸ ਹੈ, ਸੂਟਸ ਹੈ, ਸਭ ਕੁਛ।
ਕੀ ਫਿਰ ਲੋਕਾਂ ਨੂੰ ਆਪਣਾ ਅਪੀਲ ਕਰਨਾ ਚਾਹੁੰਦੇ ਵੀ ਇਸ ਤਰ੍ਹਾਂ ਦੀ ਐਗਜੀਬਿਸ਼ਨ ਤੇ ਆ ਕੇ?
ਹਾਂ, ਕਿਉਂਕਿ ਮੇਰੇ ਕੋਲ ਇਹ ਹੈ ਕਿ ਸਟਾਈਲਿਸ਼ ਹੈ ਵੈਰਾਈਟੀ, ਡਿਜ਼ਾਈਨਰ ਸੂਟਸ ਹੈ, ਸਭ ਕੁਝ ਡਿਜ਼ਾਈਨਰ ਹੈ, ਸਿੰਗਲ ਸਿੰਗਲ ਮੇਰੇ ਵਾਲੀ ਵੈਰਾਈਟੀ ਕਿਸੇ ਕੋਲ ਨਹੀਂ ਮਿਲੇਗੀ ਤੇ ਅਫੋਰਡੇਬਲ ਪ੍ਰਾਈਸਸ ਦੇ ਵਿੱਚ ਹੈ ਤੇ ਮਸ ਜ਼ਰੂਰ ਇੱਕ ਵਾਰੀ ਆ ਕੇ ਵਿਜ਼ਿਟ ਕਰਨ।
ਬਿਲਕੁਲ ਜੀ, ਤੁਸੀਂ ਸੁਣ ਲਿਆ, ਇਹਨਾਂ ਦਾ ਕਹਿਣਾ ਕਿ ਸਾਡੇ ਵਰਗੀ ਵੈਰਾਈਟੀ ਹੈ ਨਾ ਅੱਜ ਤੱਕ ਕਿਸੇ ਕੋਲੇ ਮਿਲਣੀ ਹੈ ਤੇ ਨਾ ਹੀ ਮਿਲਣੀ ਹੈ। ਇਹ ਸਿਰਫ ਰੁਤਬਾ ਦੇ ਕਾਰਨ ਹੀ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਦੇ ਵਿੱਚ, ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬੀਬੀਵਾਲਾ ਰੋਡ ਕ੍ਰਿਸ਼ਨਾ ਕੰਟੀਨੈਂਟਲ ਦੇ ਅੰਦਰੋਂ। ਜਿਹੜੀ ਇਹ ਐਗਜੀਬਿਸ਼ਨ ਹੈ, ਇਹ ਸਮੇਂ-ਸਮੇਂ ਤੇ ਪਹਿਲਾਂ ਵੀ ਲੱਗਦੀ ਰਹਿੰਦੀ ਹੈ। ਇਹ ਰੁਤਬਾ ਦੀ 7ਵੀਂ ਐਗਜੀਬਿਸ਼ਨ ਅੱਜ ਬਠਿੰਡਾ ਦੇ ਅੰਦਰ ਲੱਗੀ ਹੈ ਅਤੇ ਇਹ ਇਸ ਤਰ੍ਹਾਂ ਦੀ ਐਗਜੀਬਿਸ਼ਨਾਂ ਲਗਾਉਂਦੇ ਰਹਿੰਦੇ ਹਨ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਾਫੀ ਸਾਰੇ ਜੋ ਵੈਂਡਰ ਨੇ ਬਾਹਰ ਤੋਂ, ਦੂਰ ਦੂਰ ਤੋਂ ਇੱਥੇ ਬਠਿੰਡਾ ਦੇ ਅੰਦਰ ਪਹੁੰਚੇ ਹੋਏ ਨੇ।
ਪੀਸ ਹੀ ਬਹੁਤ ਪਿਓਰ ਕਰੇਪ ਪੀਸ ਹੀ ਅਲੱਗ।
ਸਿੱਧੀਆਂ ਤਸਵੀਰਾਂ ਬਠਿੰਡਾ ਤੋਂ।
ਕਈ ਵਾਰੀ ਹੈਂਗਰ ਹੁੰਗਰ ਅੜ ਜਾਂਦੇ ਨੇ। ਨਹੀਂ, ਕਿਉਂਕਿ ਪਤਾ ਕੀ, ਹੈਂਗਰ ਹੁੰਗਰ ਜਾ ਚੀਜ਼ ਹੀ ਅੱਡ ਹੈ। ਕੋਈ ਵਿਆਹ ਬਟ ਇਹ ਸਾਡੇ ਤਾਂ ਪਾਕਿਸਤਾਨ ਪਲਾਜ਼ੋ ਖਤਮ, ਪਲਾਜ਼ੋ ਨਹੀਂ ਨਾ, ਪਲੇਨ। ਹਾਂ, ਅੱਛਾ, ਪਿਓਰ।
ਡਿਫਰੈਂਟ।
ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ? ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਚੰਡੀਗੜ੍ਹ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਬਠਿੰਡਾ 'ਚ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ ਹੈਗਾ?
ਹਾਂਜੀ, ਬਹੁਤ ਵਧੀਆ ਰਿਸਪੌਂਸ ਮਿਲਦਾ ਆਲਵੇਜ਼, ਤਾਂ ਹੀ ਵਾਰ-ਵਾਰ ਆਈਦਾ।
ਪਹਿਲਾਂ ਵੀ ਆਏ ਹੋ?
ਹਾਂ, ਮੈਂ ਸੈਪਲ ਚ ਕਈ ਵਾਰੀ ਆਈ ਹਾਂ, ਬਹੁਤ ਵਧੀਆ ਰਿਸਪੌਂਸ ਹੁੰਦਾ।
ਰੁਤਬਾ ਦੇ ਨਾਲ ਅੱਜ ਮਿਲੇ ਹੋ ਫਸਟ ਟਾਈਮ?
ਰੁਤਬਾ ਨਾਲ ਮੇਰਾ ਫਸਟ ਟਾਈਮ ਹੈ।
ਕਿਸ ਤਰ੍ਹਾਂ ਲੱਗ ਰਿਹਾ ਵਿੱਚ?
ਹਾਲੇ ਤੇ ਜਸਟ ਸਟਾਰਟਅਪ ਹੈ, ਦੇਖੋ, let's see. ਹਾਂਜੀ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ
ਮੈਂ ਇਹਦੇ ਨਾਲ ਕਾਫੀ 3-4 ਸਾਲ ਤੋਂ ਜੁੜੀ ਹਾਂ, ਤਾਂ ਮੈਂ ਹਰ ਵਾਰ ਜਦੋਂ ਵੀ ਐਗਜੀਬਿਸ਼ਨ 'ਚ ਕਿਤੇ ਵੀ ਆਉਂਦੇ ਤਾਂ ਮੈਂ ਸੂਟ ਇੰਨੇ ਲੈਂਦੀ ਤੇ ਮੈਨੂੰ ਬਹੁਤ ਵਧੀਆ ਲੱਗਦੇ ਨੇ ਸੂਟ ਕਲੈਕਸ਼ਨ।
ਹੋ? ਬਿਲਕੁਲ ਜੀ, ਚੰਡੀਗੜ੍ਹ ਤੋਂ ਆਏ ਨੇ ਸਪੈਸ਼ਲ ਵੈਂਡਰ, ਜੋ ਸਪੈਸ਼ਲ ਬਠਿੰਡਾ ਦੇ ਲੋਕਾਂ ਦੇ ਲਈ ਇਹ ਵੱਖਰੇ ਵੱਖਰੇ ਡਿਜ਼ਾਈਨਾਂ ਦੇ ਜੋ ਕੱਪੜੇ ਨੇ, ਸੂਟ ਨੇ ਜਾਂ ਜੋ ਵੀ ਇਹਨਾਂ ਦੀ ਤੁਸੀਂ ਦੇਖ ਰਹੇ ਹੋ ਕਿ ਵੱਖਰੇ ਵੱਖਰੇ ਡਿਜ਼ਾਈਨ ਦੇ ਪਾਰਟੀ ਵੀਅਰ ਸੂਟ ਸਾਰੇ ਇੱਥੇ ਮਿਲ ਰਹੇ ਨੇ। ਇਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਜਿੱਥੇ ਦੇਖਣ ਦੇ ਲਈ ਆ ਰਹੇ ਨੇ, ਉੱਥੇ ਨਾਲ ਖਰੀਦ ਵੀ ਕਾਫੀ ਕੁਛ ਰਹੇ ਨੇ। ਅਸੀਂ ਇੱਕ ਵਾਰੀ ਤੁਹਾਨੂੰ ਫੇਰ ਕਹਾਂਗੇ ਕਿ ਤੁਸੀਂ ਇੱਥੇ ਆ ਕੇ ਵਿਜ਼ਿਟ ਜ਼ਰੂਰ ਕਰੋ ਰੁਤਬਾ ਦੇ ਉੱਤੇ, ਤਾਂ ਜੋ ਤੁਹਾਨੂੰ ਇੱਥੇ ਹਰ ਇੱਕ ਚੀਜ਼ ਜਿੱਥੇ ਜੇ ਤੁਸੀਂ ਦੇਖੋਗੇ ਤਾਂ ਖਰੀਦੋਗੇ ਜ਼ਰੂਰ। ਇੱਥੇ ਕਾਫੀ ਕੁਝ ਸਮਾਨ ਜਿਹੜਾ ਪਹੁੰਚਿਆ ਹੋਇਆ ਹੈ। ਹਾਂਜੀ ਹਾਂ, ਕੀ ਕਹਿਣਾ ਚਾਹੁੰਦੇ ਹੋ? ਕਿੱਥੋਂ ਆਏ ਹੋ?
मैं भटिंडा आर्मी स्टेशन से ही हूँ, तो मैं ये खुद सारे प्रोडक्ट्स बनाती हूँ। ये नेचुरल केमिकल फ्री है, by the name of Pure Bliss by Nature। आप हमें इंस्टाग्राम पर भी फॉलो कर सकते हैं, purebliss012। और ये सारे हैंड क्राफ्टेड प्रोडक्ट्स है, बिल्कुल नेचुरल, नो साइड इफ़ेक्ट्स। तो आप इधर एक बार दिखा सकते हैं सबको।
ਰੁਤਬਾ ਦੇ ਨਾਲ ਫਸਟ ਟਾਈਮ ਜੁੜੇ ਹੋ?
हाँ जी। नहीं, ये दूसरी बार लगा रही हूँ मैं।
ਕਿਸ ਤਰ੍ਹਾਂ ਲੱਗਿਆ ਰਿਸਪੌਂਸ?
अच्छा था, पहली बार तो बिल्कुल अच्छा था। अभी जो स्टार्टिंग है तो hope it will be better than last time।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇਹ ਸਾਰਾ ਕੁਝ ਇਹਦੇ ਆਪ ਹੀ ਇਹ ਆਪਣਾ ਖੁਦ ਬਣਾਉਂਦੇ ਨੇ। ਇਸ ਦੇ ਵਿੱਚ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸਿੱਧੀਆਂ ਤਸਵੀਰਾਂ ਬਠਿੰਡਾ ਤੋਂ।
मैंने आपको दिखाया तो है 450। नहीं, मेरा ब्रास बेस्ड है। मेरा एक्चुअली ना ऑल इंडिया वैसा काम है मेरा, मतलब शिपिंग। अभी तो बठिंडा में हूँ, बट मैं दिल्ली में रहती हूँ। अच्छा, बठिंडा में कैंट। कैंट, हाँ।
वहाँ पे ऐसे कैंट में वैसे आप कहाँ पे अपनी शॉप वगैरह कुछ है? मेरा ऑनलाइन वेंचर है सारा। हाँ, मेरा ऑनलाइन वेंचर है।
ਬਿਲਕੁਲ ਜੀ, ਇਹ ਵੀ ਬਠਿੰਡਾ ਕੈਂਟ ਤੋਂ ਹੀ ਆਏ ਹੋਏ ਨੇ। ਰੁਤਬਾ ਦੀ ਕਾਫੀ ਵੱਡੀ ਐਗਜੀਬਿਸ਼ਨ ਬਠਿੰਡਾ ਦੇ ਅੰਦਰ ਲੱਗ ਚੁੱਕੀ ਹੈ ਤੇ ਲੋਕਾਂ ਨੂੰ ਅਪੀਲ ਹੈ ਕਿ ਇੱਕ ਵਾਰੀ ਜ਼ਰੂਰ ਆਓ ਤੇ ਦੇਖੋ। ਅਗਰ ਤੁਸੀਂ Khabar Punjab Di ਫੇਸਬੁੱਕ ਪੇਜ ਲਾਈਕ ਨਹੀਂ ਕੀਤਾ ਤਾਂ ਲਾਈਕ ਜ਼ਰੂਰ ਕਰੋ ਤੇ ਅਗਰ Khabar Punjab Di YouTube channel ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ। ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ? ਬਠਿੰਡਾ ਆਏ ਹੋ।
हाँ जी, हम लोग लुधियाना से स्पेशल ये इवेंट लगाने आए हैं, जो कि रुतबा एक एग्जीबिशन है जो कि कृष्णा कॉन्टिनेंटल में हो रही है और ये वन डे है, तो आप लोग आएँ और यहाँ पे शॉपिंग करें और यहाँ पे बहुत अच्छा एक्सपीरियंस मिलेगा आपको। एक ही छत के नीचे बहुत डिफरेंट स्टॉल्स लगे हुए हैं यहाँ पे। जैसे हम स्पेशल आपके लिए आए हैं लुधियाना से अपनी लेटेस्ट विंटर कलेक्शन लेके, तो आप लोग आएँ और हमें ज्वाइन करें।
ਬਠਿੰਡਾ ਕੀ ਕੁਝ ਲੈ ਕੇ ਬਠਿੰਡਾ ਦੇ ਲੋਕਾਂ?
बहुत अच्छी डिज़ाइंस हैं, जैसे मैंने एक पहना हुआ है अपना डिज़ाइन, ये हैंडवर्क वाले सैम्पल्स हैं। आगे सारे लोहड़ी और वेडिंग सीजन के लिए हम सारा कस्टमाइज और हैंडवर्क में लाए हैं चीज़ें बना के इस बार। तो आप लोग प्लीज़ आएँ और हमारे साथ आके एक्सपीरियंस ज्वाइन करें।
ਰੁਤਬਾ ਨਾਲ ਫਸਟ ਟਾਈਮ ਜੁੜੇ ਹੋ, ਪਹਿਲਾਂ ਵੀ ਜੁੜੇ ਸੀ?
वो बहुत अच्छा था, वो बहुत अच्छा शो था, बहुत फुटफॉल थी। इस बार भी हम यही उम्मीद करते हैं कि बठिंडा वाले हमारे पास आएंगे और वैसे ही उसी इंथुजियाज्म में हमारे साथ शॉपिंग करेंगे आके। Thank you.
ਬਿਲਕੁਲ ਜੀ, ਤੁਸੀਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਤੋਂ। ਰੁਤਬਾ ਦੀ ਇੱਕ ਐਗਜੀਬਿਸ਼ਨ ਲੱਗੀ ਹੋਈ ਹੈ। ਅਗਰ ਤੁਸੀਂ ਮੇਰੇ ਪੇਜ ਨੂੰ, ਫੇਸਬੁੱਕ ਪੇਜ ਨੂੰ Khabar Punjab Di ਨੂੰ ਫਾਲੋ ਨਹੀਂ ਕੀਤਾ ਤਾਂ ਫਾਲੋ ਜ਼ਰੂਰ ਕਰੋ ਤੇ YouTube channel ਨੂੰ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਡੇ ਤੱਕ ਅਸੀਂ ਇਸ ਤਰ੍ਹਾਂ ਦੀ ਹਰ ਇੱਕ ਇਵੈਂਟ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਬਹੁਤ ਬਹੁਤ ਧੰਨਵਾਦ।